ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੜ੍ਹਸ਼ੰਕਰ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਗਨੀਮਤ ਰਹੀ ਕਿ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰਾਂ ਦੇ ਪਰਖਚੇ ਉੱਡ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਇਲਾਜ ਦੇ ਲਈ ਭੇਜਿਆ। ਦੱਸਦੇ ਕਿ Garhshankar-Hohsiarpur Road ਤੇ ਪਿੰਡ ਸਤਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ। ਇੱਕ ਕਾਰ ਸ਼ਿਮਲਾ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਸੀ ਤੇ ਦੂਜੀ ਕਾਰ ਮਾਂ ਬਗਲਾ ਮੁਖੀ ਤੋਂ ਮਾਛੀਵਾੜਾ ਨੂੰ ਆ ਰਹੀ ਸੀ। ਜਦੋਂ ਇਹ ਦੋਵੇਂ ਗੱਡੀਆਂ ਪਿੰਡ ਸਤਨੌਰ ਦੇ ਨੇੜੇ ਪੁੱਜੀਆਂ ਤਾਂ ਇਹਨਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਹਾਦਸੇ ਦੌਰਾਨ ਗੱਡੀਆਂ ਵਿੱਚ ਸਵਾਰ ਵਿਅਕਤੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਐਂਬੂਲੈਂਸ ਰਾਹੀਂ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ। ਹਾਦਸੇ ਵਿੱਚ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਪਰ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ। ਕਹਿ ਸਕਦੇ ਹਾਂ ਕਿ ਇੱਕ ਵੱਡਾ ਹਾਦਸਾ ਟਲ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਵਾਂ ਕਾਰ ਚਾਲਕਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਅ, ਕਿੱਥੋਂ ਆ ਰਹੇ ਸੀ ਭਾਜੀ?
ਮੈਂ ਬੰਗਲਾਮੁਖੀ ਮਾਤਾ ਨੂੰ।
ਜਾਣਾ ਕਿੱਥੇ ਹੈ?
ਮਾਛੀਵਾੜਾ।
ਪਤਾ ਨਹੀਂ ਲੱਗਾ ਕਿੱਦਾਂ ਹੋਇਆ?
ਪਤਾ ਨਹੀਂ ਲੱਗਿਆ।
ਮੋਹਰੇ ਆਉਂਦੀ ਸੀ ਗੱਡੀ?
ਗੱਡੀ ਆਉਂਦੀ, ਉਹਦਾ ਕਾ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਕੁਝ ਨਹੀਂ ਪਤਾ ਲੱਗਿਆ ਬੱਜੀ ਜਦੋਂ ਗੱਡੀ ਇੱਥੇ ਆ ਗਈ।
ਉਹਦਾ ਉਹਦਾ ਬਚਾਅ ਹੈ ਤੁਹਾਨੂੰ?
ਮੇਰੇ ਤਾਂ ਠੀਕ ਹੈ, ਮੇਰੇ ਇੱਕ ਆਹ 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 ਘਰ ਦਾ।
ਇਹ ਤਾਂ ਜੀ ਆਮ ਦੋਦਿਓਂ ਆਉਂਦੇ ਸੀਗੇ, ਅਸੀਂ ਤਾਂ ਉੱਥੇ ਖੜੇ ਸੀ ਆਪਣੀ ਦੁਕਾਨ ਤੇ, ਜਦ ਹੀ ਪਤਾ ਲੱਗਾ ਜਾਂ ਖੜਾਕਾ ਹੋਇਆ ਜ਼ੋਰ ਨਾਲ, ਫਿਰ ਅਸੀਂ ਦੇਖਿਆ, ਫਿਰ ਇੱਕਦਮ ਹੀ ਫਿਰ ਟ੍ਰੈਫਿਕ ਜਾਮ ਹੋ ਗਏ ਸਾਰੇ ਹੀ।
ਬਚਾਅ ਹੋ ਗਿਆ?
ਬਚਾਅ ਹੋ ਗਿਆ।
ਸੱਟਾਂ ਸੁੱਟਾਂ ਵੀ ਲੱਗੀਆਂ?
ਸੱਟਾਂ ਤਾਂ ਫਿਰ ਐਕਸੀਡੈਂਟ ਹੋਣਾ, ਉਹ ਤਾਂ ਲੱਗਣੀਆਂ ਹੀ ਆ। ਐਕਸੀਡੈਂਟ ਹੈ ਹੀ ਨਾ ਹੀ ਮਾੜਾ, ਉਹ ਤਾਂ ਲੱਗਣੀਆਂ ਹੀ ਆ।
ਇਹ
ਇਹ ਸਰ ਜੰਮੂ ਚੰਡੀਗੜ੍ਹ ਹਾਈਵੇ ਤੇ ਅੱਜ ਬੱਸ ਅੱਡਾ ਸਤਨੌਰ ਦੇ ਕੋਲ ਇੱਕ ਟੋਇਟਾ ਨੋਵਾ ਗੱਡੀ ਤੇ ਸਵਿਫਟ ਡਿਜ਼ਾਇਰ ਗੱਡੀ ਦਾ ਐਕਸੀਡੈਂਟ ਹੋਇਆ ਹੈ ਜੀ। ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਜੀ। ਟ੍ਰੈਫਿਕ ਜਾਮ ਖੁਲ੍ਹਾ ਕੇ ਹੁਣ ਦੋਨਾਂ ਗੱਡੀਆਂ ਟੋਅ ਕਰਕੇ ਰੋਡ ਤੋਂ ਸਾਈਡ ਕਰਕੇ ਰੋਡ ਖੁਲਵਾ ਰਹੇ ਹਾਂ ਜੀ।
ਦੋਹਾਂ ਡਰਾਈਵਰਾਂ ਦੇ ਜਾਂ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਮਾਮੂਲੀ ਸੱਟਾਂ ਆਈਆਂ ਜੀ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਦਾਖਲ ਕਰਾਉਣ ਲਈ ਭੇਜਿਆ ਗਿਆ ਹੈ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੜ੍ਹਸ਼ੰਕਰ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਗਨੀਮਤ ਰਹੀ ਕਿ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰਾਂ ਦੇ ਪਰਖਚੇ ਉੱਡ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਇਲਾਜ ਦੇ ਲਈ ਭੇਜਿਆ। ਦੱਸਦੇ ਕਿ Garhshankar-Hohsiarpur Road ਤੇ ਪਿੰਡ ਸਤਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ। ਇੱਕ ਕਾਰ ਸ਼ਿਮਲਾ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਸੀ ਤੇ ਦੂਜੀ ਕਾਰ ਮਾਂ ਬਗਲਾ ਮੁਖੀ ਤੋਂ ਮਾਛੀਵਾੜਾ ਨੂੰ ਆ ਰਹੀ ਸੀ। ਜਦੋਂ ਇਹ ਦੋਵੇਂ ਗੱਡੀਆਂ ਪਿੰਡ ਸਤਨੌਰ ਦੇ ਨੇੜੇ ਪੁੱਜੀਆਂ ਤਾਂ ਇਹਨਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਹਾਦਸੇ ਦੌਰਾਨ ਗੱਡੀਆਂ ਵਿੱਚ ਸਵਾਰ ਵਿਅਕਤੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਐਂਬੂਲੈਂਸ ਰਾਹੀਂ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ। ਹਾਦਸੇ ਵਿੱਚ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਪਰ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ। ਕਹਿ ਸਕਦੇ ਹਾਂ ਕਿ ਇੱਕ ਵੱਡਾ ਹਾਦਸਾ ਟਲ ਗਿਆ।
ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਵਾਂ ਕਾਰ ਚਾਲਕਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਅਹ ਕਿੱਥੋਂ ਆ ਰਹੇ ਸੀ ਭਾਜੀ?
ਮੈਂ ਬੰਗਲਾਮੁਖੀ ਮਾਤਾ ਨੂੰ।
ਜਾਣਾ ਕਿੱਥੇ ਹੈ?
ਮਾਛੀਵਾੜਾ।
ਪਤਾ ਨਹੀਂ ਲੱਗਾ ਕਿੱਦਾਂ ਹੋਇਆ?
ਪਤਾ ਨਹੀਂ ਲੱਗਿਆ।
ਮੋਹਰੇ ਆਉਂਦੀ ਸੀ ਗੱਡੀ?
ਗੱਡੀ ਆਉਂਦੀ, ਉਹਦਾ ਕਾ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਿਆ। ਬੱਜੀ ਜਦੋਂ ਗੱਡੀ ਇੱਥੇ ਆ ਕੇ ਜਦ ਮੈਂ ਮੇਰੇ ਤਾਂ ਠੀਕ ਆ, ਮੇਰੇ ਇੱਕ ਆਹ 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 ਕਰਦਾ ਸੀ।
ਉਹਦਾ ਉਹਦਾ ਬਚਾਅ ਹੈ ਤੁਹਾਨੂੰ?
ਇਹ ਤਾਂ ਜੀ ਆਮ ਦੋਦਿਓਂ ਆਉਂਦੇ ਸੀਗੇ, ਅਸੀਂ ਤਾਂ ਉੱਥੇ ਖੜੇ ਸੀ ਆਪਣੀ ਦੁਕਾਨ ਤੇ, ਜਦ ਹੀ ਪਤਾ ਲੱਗਾ ਜਾਂ ਖੜਾਕਾ ਹੋਇਆ ਜ਼ੋਰ ਨਾਲ, ਫਿਰ ਅਸੀਂ ਦੇਖਿਆ। ਇਹ ਤਾਂ ਇੱਕਦਮ ਹੀ ਫਿਰ ਟ੍ਰੈਫਿਕ ਹੀ ਜਾਮ ਹੋ ਗਏ ਸਾਰੇ ਹੀ।
ਬਚਾਅ ਹੋ ਗਿਆ?
ਬਚਾਅ ਹੋ ਗਿਆ।
ਸੱਟਾਂ ਸੁੱਟਾਂ ਵੀ ਲੱਗੀਆਂ?
ਸੱਟਾਂ ਤਾਂ ਫਿਰ ਜਾਂ ਐਕਸੀਡੈਂਟ ਹੋਣਾ, ਉਹ ਤਾਂ ਲੱਗਣੀਆਂ ਹੀ ਆ। ਐਕਸੀਡੈਂਟ ਹੈ ਹੀ ਨਾ ਹੀ ਮਾੜਾ, ਉਹ ਤਾਂ ਲੱਗਣੀਆਂ ਹੀ ਆ।
ਇਹ
ਇਹ ਸਰ ਜੰਮੂ ਚੰਡੀਗੜ੍ਹ ਹਾਈਵੇ ਤੇ ਅੱਜ ਬੱਸ ਅੱਡਾ ਸਤਨੌਰ ਦੇ ਕੋਲ ਇੱਕ ਟੋਇਟਾ ਨੋਵਾ ਗੱਡੀ ਤੇ ਸਵਿਫਟ ਡਿਜ਼ਾਇਰ ਗੱਡੀ ਦਾ ਐਕਸੀਡੈਂਟ ਹੋਇਆ ਹੈ ਜੀ। ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਜੀ। ਟ੍ਰੈਫਿਕ ਜਾਮ ਖੁਲ੍ਹਾ ਕੇ ਹੁਣ ਦੋਨਾਂ ਗੱਡੀਆਂ ਟੋਅ ਕਰਕੇ ਰੋਡ ਤੋਂ ਸਾਈਡ ਕਰਕੇ ਰੋਡ ਖੁਲਵਾ ਰਹੇ ਹਾਂ ਜੀ।
ਦੋਹਾਂ ਡਰਾਈਵਰਾਂ ਦੇ ਜਾਂ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਮਾਮੂਲੀ ਸੱਟਾਂ ਆਈਆਂ ਜੀ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਦਾਖਲ ਕਰਾਉਣ ਲਈ ਭੇਜਿਆ ਗਿਆ ਹੈ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੜ੍ਹਸ਼ੰਕਰ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਗਨੀਮਤ ਰਹੀ ਕਿ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰਾਂ ਦੇ ਪਰਖਚੇ ਉੱਡ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਇਲਾਜ ਦੇ ਲਈ ਭੇਜਿਆ। ਦੱਸਦੇ ਕਿ Garhshankar-Hohsiarpur Road ਤੇ ਪਿੰਡ ਸਤਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ। ਇੱਕ ਕਾਰ ਸ਼ਿਮਲਾ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਸੀ ਤੇ ਦੂਜੀ ਕਾਰ ਮਾਂ ਬਗਲਾ ਮੁਖੀ ਤੋਂ ਮਾਛੀਵਾੜਾ ਨੂੰ ਆ ਰਹੀ ਸੀ। ਜਦੋਂ ਇਹ ਦੋਵੇਂ ਗੱਡੀਆਂ ਪਿੰਡ ਸਤਨੌਰ ਦੇ ਨੇੜੇ ਪੁੱਜੀਆਂ ਤਾਂ ਇਹਨਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਹਾਦਸੇ ਦੌਰਾਨ ਗੱਡੀਆਂ ਵਿੱਚ ਸਵਾਰ ਵਿਅਕਤੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਐਂਬੂਲੈਂਸ ਰਾਹੀਂ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ। ਹਾਦਸੇ ਵਿੱਚ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਪਰ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ। ਕਹਿ ਸਕਦੇ ਹਾਂ ਕਿ ਇੱਕ ਵੱਡਾ ਹਾਦਸਾ ਟਲ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਵਾਂ ਕਾਰ ਚਾਲਕਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਅਹ ਕਿੱਥੋਂ ਆ ਰਹੇ ਸੀ ਭਾਜੀ?
ਮੈਂ ਬੰਗਲਾਮੁਖੀ ਮਾਤਾ ਨੂੰ।
ਜਾਣਾ ਕਿੱਥੇ ਹੈ?
ਮਾਛੀਵਾੜਾ।
ਪਤਾ ਨਹੀਂ ਲੱਗਾ ਕਿੱਦਾਂ ਹੋਇਆ?
ਪਤਾ ਨਹੀਂ ਲੱਗਿਆ।
ਮੋਹਰੇ ਆਉਂਦੀ ਸੀ ਗੱਡੀ?
ਗੱਡੀ ਆਉਂਦੀ, ਉਹਦਾ ਕਾ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਿਆ। ਬੱਜੀ ਜਦੋਂ ਗੱਡੀ ਇੱਥੇ ਆ ਕੇ ਜਦ ਮੈਂ ਮੇਰੇ ਤਾਂ ਠੀਕ ਆ, ਮੇਰੇ ਇੱਕ ਆਹ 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 ਕਰਦਾ ਸੀ।
ਉਹਦਾ ਉਹਦਾ ਬਚਾਅ ਹੈ ਤੁਹਾਨੂੰ?
ਇਹ ਤਾਂ ਜੀ ਆਮ ਦੋਦਿਓਂ ਆਉਂਦੇ ਸੀਗੇ, ਅਸੀਂ ਤਾਂ ਉੱਥੇ ਖੜੇ ਸੀ ਆਪਣੀ ਦੁਕਾਨ ਤੇ, ਜਦ ਹੀ ਪਤਾ ਲੱਗਾ ਜਾਂ ਖੜਾਕਾ ਹੋਇਆ ਜ਼ੋਰ ਨਾਲ, ਫਿਰ ਅਸੀਂ ਦੇਖਿਆ।
ਇਹ ਤਾਂ ਇੱਕਦਮ ਹੀ ਫਿਰ ਟ੍ਰੈਫਿਕ ਹੀ ਜਾਮ ਹੋ ਗਏ ਸਾਰੇ ਹੀ।
ਬਚਾਅ ਹੋ ਗਿਆ?
ਬਚਾਅ ਹੋ ਗਿਆ।
ਸੱਟਾਂ ਸੁੱਟਾਂ ਵੀ ਲੱਗੀਆਂ?
ਸੱਟਾਂ ਤਾਂ ਫਿਰ ਐਕਸੀਡੈਂਟ ਹੋਣਾ, ਉਹ ਤਾਂ ਲੱਗਣੀਆਂ ਹੀ ਆ। ਐਕਸੀਡੈਂਟ ਹੈ ਹੀ ਨਾ ਹੀ ਮਾੜਾ, ਉਹ ਤਾਂ ਲੱਗਣੀਆਂ ਹੀ ਆ।
ਇਹ
ਇਹ ਸਰ ਜੰਮੂ ਚੰਡੀਗੜ੍ਹ ਹਾਈਵੇ ਤੇ ਅੱਜ ਬੱਸ ਅੱਡਾ ਸਤਨੌਰ ਦੇ ਕੋਲ ਇੱਕ ਟੋਇਟਾ ਨੋਵਾ ਗੱਡੀ ਤੇ ਸਵਿਫਟ ਡਿਜ਼ਾਇਰ ਗੱਡੀ ਦਾ ਐਕਸੀਡੈਂਟ ਹੋਇਆ ਹੈ ਜੀ। ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਜੀ। ਟ੍ਰੈਫਿਕ ਜਾਮ ਖੁਲ੍ਹਾ ਕੇ ਹੁਣ ਦੋਨਾਂ ਗੱਡੀਆਂ ਟੋਅ ਕਰਕੇ ਰੋਡ ਤੋਂ ਸਾਈਡ ਕਰਕੇ ਰੋਡ ਖੁਲਵਾ ਰਹੇ ਹਾਂ ਜੀ।
ਦੋਹਾਂ ਡਰਾਈਵਰਾਂ ਦੇ ਜਾਂ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਮਾਮੂਲੀ ਸੱਟਾਂ ਆਈਆਂ ਜੀ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਦਾਖਲ ਕਰਾਉਣ ਲਈ ਭੇਜਿਆ ਗਿਆ ਹੈ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੜ੍ਹਸ਼ੰਕਰ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਗਨੀਮਤ ਰਹੀ ਕਿ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ, ਪਰ ਕਾਰਾਂ ਦੇ ਪਰਖਚੇ ਉੱਡ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਇਲਾਜ ਦੇ ਲਈ ਭੇਜਿਆ। ਦੱਸਦੇ ਕਿ Garhshankar-Hohsiarpur Road ਤੇ ਪਿੰਡ ਸਤਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ। ਇੱਕ ਕਾਰ ਸ਼ਿਮਲਾ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਸੀ ਤੇ ਦੂਜੀ ਕਾਰ ਮਾਂ ਬਗਲਾਮੁਖੀ ਤੋਂ ਮਾਛੀਵਾੜਾ ਨੂੰ ਆ ਰਹੀ ਸੀ। ਜਦੋਂ ਇਹ ਦੋਵੇਂ ਗੱਡੀਆਂ ਪਿੰਡ ਸਤਨੌਰ ਦੇ ਨੇੜੇ ਪੁੱਜੀਆਂ ਤਾਂ ਇਹਨਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਹਾਦਸੇ ਦੌਰਾਨ ਗੱਡੀਆਂ ਵਿੱਚ ਸਵਾਰ ਵਿਅਕਤੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਐਂਬੂਲੈਂਸ ਰਾਹੀਂ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ। ਹਾਦਸੇ ਵਿੱਚ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਪਰ ਦੋਵੇਂ ਕਾਰਾਂ ਦੇ ਚਾਲਕਾਂ ਦੇ ਮਾਮੂਲੀ ਸੱਟਾਂ ਲੱਗੀਆਂ। ਕਹਿ ਸਕਦੇ ਹਾਂ ਕਿ ਇੱਕ ਵੱਡਾ ਹਾਦਸਾ ਟਲ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਵਾਂ ਕਾਰ ਚਾਲਕਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਅ, ਕਿੱਥੋਂ ਆ ਰਹੇ ਸੀ ਭਾਜੀ?
ਮੈਂ ਬੰਗਲਾਮੁਖੀ ਮਾਤਾ ਨੂੰ।
ਜਾਣਾ ਕਿੱਥੇ ਹੈ?
ਮਾਛੀਵਾੜਾ।
ਪਤਾ ਨਹੀਂ ਲੱਗਾ ਕਿੱਦਾਂ ਹੋਇਆ?
ਪਤਾ ਨਹੀਂ ਲੱਗਿਆ।
ਮੋਹਰੇ ਆਉਂਦੀ ਸੀ ਗੱਡੀ?
ਗੱਡੀ ਆਉਂਦੀ, ਉਹਦਾ ਕਾ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਿਆ ਬੱਜੀ ਜਦੋਂ ਗੱਡੀ ਇੱਥੇ ਕਾ ਕੇ ਜਾਓ ਮੈਂ।
ਉੱਦਾਂ ਉੱਦਾਂ ਬਚਾਅ ਹੈ ਤੁਹਾਨੂੰ?
ਮੇਰੇ ਤਾਂ ਠੀਕ ਆ, ਮੇਰੇ ਇੱਕ ਆਹ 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 ਕਰਦਾ ਸੀ।
ਇਹ ਤਾਂ ਜੀ ਆਮ ਦੋਦਿਓਂ ਆਉਂਦੇ ਸੀਗੇ, ਅਸੀਂ ਤਾਂ ਉੱਥੇ ਖੜੇ ਸੀ ਆਪਣੀ ਦੁਕਾਨ ਤੇ, ਜਦ ਹੀ ਪਤਾ ਲੱਗਾ ਜਾਂ ਖੜਾਕਾ ਹੋਇਆ ਜ਼ੋਰ ਨਾਲ, ਫਿਰ ਅਸੀਂ ਦੇਖਿਆ। ਇਹ ਤਾਂ ਇੱਕਦਮ ਹੀ ਫਿਰ ਟ੍ਰੈਫਿਕ ਹੀ ਜਾਮ ਹੋ ਗਏ ਸਾਰੇ ਹੀ।
ਬਚਾਅ ਹੋ ਗਿਆ?
ਬਚਾਅ ਹੋ ਗਿਆ।
ਸੱਟਾਂ ਸੁੱਟਾਂ ਵੀ ਲੱਗੀਆਂ?
ਸੱਟਾਂ ਤਾਂ ਫਿਰ ਐਕਸੀਡੈਂਟ ਹੋਣਾ, ਉਹ ਤਾਂ ਲੱਗਣੀਆਂ ਹੀ ਆ। ਐਕਸੀਡੈਂਟ ਹੈ ਹੀ ਨਾ ਹੀ ਮਾੜਾ, ਉਹ ਤਾਂ ਲੱਗਣੀਆਂ ਹੀ ਆ।
ਇਹ
ਇਹ ਸਰ ਜੰਮੂ ਚੰਡੀਗੜ੍ਹ ਹਾਈਵੇ ਤੇ ਅੱਜ ਬੱਸ ਅੱਡਾ ਸਤਨੌਰ ਦੇ ਕੋਲ ਇੱਕ ਟੋਇਟਾ ਨੋਵਾ ਗੱਡੀ ਤੇ ਸਵਿਫਟ ਡਿਜ਼ਾਇਰ ਗੱਡੀ ਦਾ ਐਕਸੀਡੈਂਟ ਹੋਇਆ ਹੈ ਜੀ। ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਜੀ। ਟ੍ਰੈਫਿਕ ਜਾਮ ਖੁਲ੍ਹਾ ਕੇ ਹੁਣ ਦੋਨਾਂ ਗੱਡੀਆਂ ਟੋਅ ਕਰਕੇ ਰੋਡ ਤੋਂ ਸਾਈਡ ਕਰਕੇ ਰੋਡ ਖੁਲਵਾ ਰਹੇ ਹਾਂ ਜੀ।
ਦੋਹਾਂ ਡਰਾਈਵਰਾਂ ਦੇ ਜਾਂ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਮਾਮੂਲੀ ਸੱਟਾਂ ਆਈਆਂ ਜੀ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਦਾਖਲ ਕਰਾਉਣ ਲਈ ਭੇਜਿਆ ਗਿਆ ਹੈ ਜੀ।